ਪੂਰੀ ਦੁਨੀਆ ਨੂੰ ਹੈਰਾਨ ਕਰਦੇ ਹੋਏ ਨੋਬਲ ਸਨਮਾਨ ਦੇਣ ਵਾਲੀ ਜਿਊਰੀ ਨੇ ਅਮਰੀਕੀ ਗੀਤਕਾਰ ਬੌਬ ਡਿਲਨ ਨੂੰ ਸਾਲ ਦੋ ਹਜ਼ਾਰ ਸੋਲਾਂ ਦਾ ਸਾਹਿਤ ਸਨਮਾਨ ਦੇਣ ਦਾ ਐਲਾਨ ਕੀਤਾ ਹੈ। ਨੋਬਲ ਸਨਮਾਨ ਦੇ ਇਤਿਹਾਸ ਵਿੱਚ ਅਜਿਹਾ ਪਹਿਲੀ ਵਾਰ ਹੈ ਜਦੋਂ ਕਿਸੇ ਗੀਤਕਾਰ ਨੂੰ ਸਾਹਿਤ ਦੇ ਨੋਬਲ ਸਨਮਾਨ ਲਈ ਚੁਣਿਆ ਗਿਆ ਹੋਵੇ। ਬੌਬ ਤੋਂ ਪਹਿਲਾਂ ਉੱਨੀ ਸੌ ਸਤਾਨਵੇਂ ਵਿੱਚ ਇਟਲੀ ਦੇ ਗੀਤਕਾਰ ਡੋਰੀਓ ਫੋ ਨੂੰ ਇਹ ਸਨਮਾਨ ਦਿੱਤਾ ਗਿਆ ਸੀ, ਪਰ ਫੋ ਨੂੰ ਉਦੋਂ ਇਹ ਸਨਮਾਨ ਇੱਕ ਨਾਟਕ ਲੇਖਕ ਵਜੋਂ ਦਿੱਤਾ ਗਿਆ ਸੀ। ਅਮਰੀਕੀ ਲੋਕ ਗੀਤਕਾਰ ਬੌਬ ਡਿਲਨ ਦਾ ਜਨਮ ਚੌਵੀ ਮਈ ਉੱਨੀ ਸੌ ਇਕਤਾਲੀ ਨੂੰ ਅਮਰੀਕਾ ਦੇ ਡੁਲੁਥ, ਮਿਨੀਸੋਟਾ ਵਿੱਚ ਹੋਇਆ ਸੀ। ਡਿਲਨ ਨੇ ਆਪਣੀ ਗਾਇਕੀ ਦਾ ਸਫ਼ਰ ਮਿਨੀਸੋਟਾ ਦੇ ਹੀ ਇੱਕ ਛੋਟੇ ਜਿਹੇ ਕਾਫੀ ਹਾਊਸ ਤੋਂ ਸ਼ੁਰੂ ਕੀਤਾ। ਉੱਨੀ ਸੌ ਸੱਠ ਦੇ ਦਹਾਕੇ ਵਿੱਚ ਆਪਣੇ ਸਮਾਜ ਨਾਲ ਜੁੜੇ ਗੀਤਾਂ ਲਈ ਉਹ ਮਕਬੂਲ ਹੋਏ। ਪਚੱਤਰ ਸਾਲ ਦੇ ਬੌਬ ਡਿਲਨ ਨੇ ਹੁਣ ਤੱਕ ਪਚੱਤਰ ਐਲਬਮ ਕੱਢੇ ਨੇ, ਛੇ ਸੌ ਤਰਵੰਜਾ ਗੀਤ ਗਾਏ ਨੇ ਤੇ ਛੇ ਕਿਤਾਬਾਂ ਵੀ ਲਿਖੀਆਂ ਨੇ। ਇੱਕ ਗੀਤਕਾਰ ਤੇ ਗਾਇਕ ਦੇ ਤੌਰ ਤੇ ਉਹਨਾਂ ਨੇ ਅਮਰੀਕਾ ਦੇ ਇਤਿਹਾਸ ਦੀਆਂ ਦਿੱਕਤਾਂ ਤੇ ਸਮਾਜਿਕ ਢਾਂਚੇ ਦੇ ਬਾਰੇ ਖੁੱਲ੍ਹ ਕੇ ਗੱਲ ਕੀਤੀ। ਨੋਬਲ ਜਿਊਰੀ ਨੇ ਅਮਰੀਕੀ ਗੀਤ ਪਰੰਪਰਾ ਦੇ ਵਿੱਚ ਉਹਨਾਂ ਦੇ ਸ਼ਾਨਦਾਰ ਯੋਗਦਾਨ ਲਈ ਡਿਲਨ ਨੂੰ ਸਾਹਿਤ ਦੇ ਨੋਬਲ ਸਨਮਾਨ ਨਾਲ ਨਵਾਜ਼ਿਆ ਹੈ। ਡਿਲਨ ਤੋਂ ਇਲਾਵਾ ਇਸ ਰੇਸ ਦੇ ਵਿੱਚ ਕਈ ਵੱਡੇ ਸਾਹਿਤਕਾਰਾਂ ਦੇ ਨਾਂ ਜਿਵੇਂ ਕਿ ਹਾਰੂਕੀ ਮੁਰਾਕਾਮੀ, ਅਦੁਨਿਸ ਅਤੇ ਅਮੋਸ ਓਜ਼ ਦਾ ਨਾਂ ਵੀ ਸ਼ਾਮਲ ਸੀ।